ਯੂਰਪ ਦਾ ਇੱਕ ਦੇਸ਼ ਹੈ ਰੋਮਾਨੀਆ। ਰੋਮਾਨੀਆ ਦੇ ਜਿਹੜੇ ਮੂਲ ਨਿਵਾਸੀ ਨੇ ਨਾ, ਉਹਨਾਂ ਨੂੰ ਆਖਿਆ ਜਾਂਦਾ ਰੋਮਾ ਪੀਪਲਸ ਜਾਂ ਫਿਰ ਰੋਮਾਨੀ ਪੀਪਲਸ। ਪਰ ਜਿਹੜੇ ਉਹ ਰੋਮਾ ਪੀਪਲਸ ਨੇ, ਉਹਨਾਂ ਵਿੱਚ ਇੱਕ ਖਾਸ ਗੱਲ ਹੈ ਕਿ ਉਹ ਯੂਰਪ ਦੇ ਬਾਕੀ ਲੋਕਾਂ ਨਾਲੋਂ ਵੱਖਰੇ ਨੇ, ਕਿਉਂਕਿ ਉਹ ਲੋਕ ਬਾਹਰੋਂ ਆ ਕੇ ਵਸੇ ਨੇ। ਜਦੋਂ ਡੀ ਐਨ ਏ ਦੀ ਜਾਂਚ ਕੀਤੀ ਗਈ ਤਾਂ ਖੋਜਕਰਤਾਵਾਂ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਰੋਮਾ ਪੀਪਲਸ ਯੂਰਪ ਦੇ ਲੋਕਾਂ ਨਾਲੋਂ ਭਾਰਤੀ ਲੋਕਾਂ ਦੇ ਜ਼ਿਆਦਾ ਨੇੜੇ ਨੇ ਤੇ ਭਾਰਤ ਦੇ ਵਿੱਚ ਪੰਜਾਬ ਅਤੇ ਰਾਜਸਥਾਨ ਦੇ ਲੋਕਾਂ ਦੇ ਜ਼ਿਆਦਾ ਨੇੜੇ ਨੇ। ਇੱਥੇ ਯਾਨੀ ਕਿ ਉਹ ਲੋਕ ਇੱਥੋਂ ਗਏ ਹੋਏ ਨੇ, ਉਹ ਰੋਮਾ ਪੀਪਲਸ। ਕੁਝ ਲੋਕਾਂ ਦਾ ਮੰਨਣਾ ਕਿ ਸ਼ਾਇਦ ਜਦੋਂ ਮਹਿਮੂਦ ਗਜ਼ਨਵੀ ਨੇ ਭਾਰਤ ਤੇ ਹਮਲਾ ਕੀਤਾ ਜਾਂ ਗੌਰੀ ਨੇ ਹਮਲਾ ਕੀਤਾ ਤਾਂ ਉਹ ਜਿਹੜੇ ਪੰਜਾਬ ਅਤੇ ਰਾਜਸਥਾਨ ਦੇ ਇਲਾਕੇ ਵਿੱਚ ਵਸੇ ਹੋਏ ਲੋਕ ਸੀਗੇ, ਉਹ ਇਹ ਇਲਾਕਾ ਛੱਡ ਕੇ ਯੂਰਪ ਚਲੇ ਗਏ। ਪਰ ਇੱਥੇ ਇੱਕ ਵੱਡੀ ਪ੍ਰੋਬਲਮ ਇਹ ਹੈ ਕਿ ਮਹਿਮੂਦ ਗਜ਼ਨਵੀ ਜਾਂ ਗੌਰੀ ਇਹ ਅੱਜ ਤੋਂ ਨੌ ਸੌ ਸਾਲ ਪਹਿਲਾਂ ਆਏ ਜਾਂ ਇੱਕ ਹਜ਼ਾਰ ਸਾਲ ਪਹਿਲਾਂ, ਪਰ ਜਿਹੜੇ ਰੋਮਾ ਪੀਪਲਸ ਨੇ, ਰੋਮਾਨੀ ਲੋਕ, ਉਹਨਾਂ ਦਾ ਇਤਿਹਾਸ ਸਤਾਰਾਂ ਅਠਾਰਾਂ ਸੌ ਸਾਲ ਪਹਿਲਾਂ ਜਾ ਕੇ ਮਿਲਦਾ। ਪਰ ਦੂਜਾ ਵੱਡਾ ਵਪਾਰ ਸੀਗਾ ਮਸਾਲਿਆਂ ਦਾ ਵਪਾਰ, ਜੋ ਕਿ ਭਾਰਤ ਤੋਂ ਹੁੰਦਾ ਸੀਗਾ ਯੂਰਪ ਵੱਲ ਨੂੰ, ਅਤੇ ਕਾਟਨ ਦਾ ਵੀ ਵਪਾਰ ਕਹਿੰਦੇ ਆ ਕਿ ਹੁੰਦਾ ਰਿਹਾ, ਯਾਨੀ ਕਿ ਕਪਾਹ ਦਾ ਵਪਾਰ, ਇਹ ਸਭ ਚੀਜ਼ਾਂ। ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਕਿ ਇੱਥੋਂ ਦੇ ਲੋਕ ਆਪਣਾ ਸਮਾਨ ਵੇਚਣ ਲਈ ਉੱਧਰ ਜਾਂਦੇ ਸੀਗੇ, ਉੱਥੋਂ ਦੀ ਆਬੋ ਹਵਾ, ਉੱਥੋਂ ਦਾ ਵਾਤਾਵਰਨ ਦੇਖ ਕੇ ਜਾਂ ਫਿਰ ਆਪਣਾ ਸਮਾਨ ਉੱਥੇ ਮਹਿੰਗਾ ਵਿਕਦਾ ਦੇਖ ਕੇ ਇਹ ਲੋਕ ਉੱਥੇ ਹੀ ਵਸ ਗਏ। ਹੌਲੀ ਹੌਲੀ ਇਹ ਲੋਕ ਆਪਣੇ ਪਰਿਵਾਰਾਂ ਨੂੰ ਵੀ ਇੱਧਰੋਂ ਲਿਜਾਣ ਲੱਗੇ। ਅੱਜ ਦੇ ਟਾਈਮ ਵਿੱਚ ਪੰਜਾਬ ਦਾ ਅਗਰ ਕੋਈ ਸਭ ਤੋਂ ਵੱਡਾ ਮਸਲਾ ਹੈ ਤਾਂ ਉਹ ਇਹੀ ਹੈ ਕਿ ਆਪਾਂ ਬਹੁਤ ਵੱਡੀ ਗਿਣਤੀ ਵਿੱਚ ਬਾਹਰ ਜਾ ਰਹੇ ਹਾਂ, ਬਹੁਤ ਵੱਡਾ ਪਲਾਇਨ ਹੋ ਰਿਹਾ ਪੰਜਾਬੀਆਂ ਦਾ ਤੇ ਇੱਕ ਦਿਨ ਪੰਜਾਬ ਖਾਲੀ ਹੋ ਜਾਏਗਾ। ਇਹੀ ਗੱਲਾਂ ਅਕਸਰ ਆਪਾਂ ਕਰਦੇ ਹਾਂ ਕਿ ਪੰਜਾਬ ਨੂੰ ਇੱਕ ਦਿਨ ਆਪਾਂ ਖਾਲੀ ਕਰ ਦੇਣਾ, ਆਪਣਾ ਪਲਾਇਨ ਹੋ ਰਿਹਾ। ਬਟ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਕਿ ਇਹ ਜਿਹੜਾ ਪਲਾਇਨ ਆ ਨਾ, ਇਹ ਪਹਿਲੀ ਵਾਰ ਨਹੀਂ ਹੋਇਆ, ਐਦਾਂ ਬਹੁਤ ਵਾਰ ਹੋ ਚੁੱਕਿਆ। ਤੇ ਪਲਾਇਨ ਹੈ ਜੋ ਉਹ ਮਨੁੱਖੀ ਇਤਿਹਾਸ ਦਾ ਇੱਕ ਬਹੁਤ ਵੱਡਾ ਹਿੱਸਾ। ਪਲਾਇਨ ਨਾਲ ਹੀ ਮਨੁੱਖ ਅੱਜ ਦੁਨੀਆ ਦੇ ਹਰ ਦੇਸ਼ ਵਿੱਚ ਪਹੁੰਚ ਗਿਆ। ਬਾਕੀ ਦੇਸ਼ਾਂ ਦਾ ਹੀ ਨਹੀਂ, ਸਗੋਂ ਪੰਜਾਬ ਦਾ ਵੀ ਬਹੁਤ ਵਾਰ ਪਲਾਇਨ ਹੋ ਚੁੱਕਿਆ। ਕਈ ਵਾਰ ਲੋਕ ਆਏ ਨੇ ਤੇ ਕਈ ਵਾਰ ਇੱਥੋਂ ਵੀ ਗਏ ਨੇ। ਜੇ ਮੈਂ ਦੱਸਾਂ ਕਿ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਪੰਜਾਬ ਤੋਂ ਬਹੁਤ ਸਾਰੇ ਲੋਕ ਬਾਹਰ ਗਏ, ਇੱਕ ਬਹੁਤ ਵੱਡਾ ਪਲਾਇਨ ਹੋਇਆ। ਬਹੁਤ ਸਾਰੇ ਲੋਕ ਯੂਰਪ ਦੇ ਦੇਸ਼ਾਂ ਵਿੱਚ ਜਾ ਕੇ ਵਸ ਗਏ, ਐਸੇ ਵਸੇ ਕਿ ਜਿਹੜੇ ਮੁੜ ਕੇ ਕਦੇ ਵਾਪਸ ਹੀ ਨਹੀਂ ਆਏ। ਇਹ ਗੱਲਾਂ ਮੈਂ ਐਵੇਂ ਨਹੀਂ ਕਹਿ ਰਿਹਾ, ਬਲਕਿ ਇਹਦੇ ਪੁਖਤਾ ਸਬੂਤ ਵੀ ਮਿਲਦੇ ਨੇ, ਇਤਿਹਾਸਕ ਤੌਰ ਤੇ ਵੀ ਅਤੇ ਡੀ ਐਨ ਏ ਦੀ ਜਾਂਚ ਤੋਂ ਵੀ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਇਹ ਸੱਚ ਹੈ। ਕਿਹੜਾ ਉਹ ਦੇਸ਼ ਹੈ ਜਿਹੜਾ ਪੰਜਾਬੀਆਂ ਨੇ ਵਸਾਇਆ, ਜਿੱਥੋਂ ਦੇ ਮੂਲ ਨਿਵਾਸੀ ਪੰਜਾਬੀ ਹੈ, ਤੇ ਕਿਹੜੇ ਸਮੇਂ ਵਿੱਚ ਗਏ ਸਨ ਪੰਜਾਬੀ ਤੇ ਕਿਉਂ ਗਏ ਸਨ ਉੱਥੇ, ਕਿਉਂ ਕਦੇ ਵਾਪਸ ਨਹੀਂ ਆਏ? ਇਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ।
ਜੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਅਤੇ ਜਿਹੜਾ ਬੈਲ ਆਈਕਨ ਤੁਹਾਨੂੰ ਸ਼ੋਅ ਹੋ ਰਿਹਾ ਉਹ ਜ਼ਰੂਰ ਦਬਾ ਦਿਓ। ਯੂਰਪ ਦਾ ਇੱਕ ਦੇਸ਼ ਹੈ ਰੋਮਾਨੀਆ। ਰੋਮਾਨੀਆ ਦੇ ਜਿਹੜੇ ਮੂਲ ਨਿਵਾਸੀ ਨੇ ਨਾ, ਉਹਨਾਂ ਨੂੰ ਆਖਿਆ ਜਾਂਦਾ ਰੋਮਾ ਪੀਪਲਸ ਜਾਂ ਫਿਰ ਰੋਮਾਨੀ ਪੀਪਲਸ। ਪਰ ਜਿਹੜੇ ਉਹ ਰੋਮਾ ਪੀਪਲਸ ਨੇ, ਉਹਨਾਂ ਵਿੱਚ ਇੱਕ ਖਾਸ ਗੱਲ ਹੈ ਕਿ ਉਹ ਯੂਰਪ ਦੇ ਬਾਕੀ ਲੋਕਾਂ ਨਾਲੋਂ ਵੱਖਰੇ ਨੇ। ਰੰਗ ਰੂਪ ਵੀ ਵੱਖਰਾ, ਪਹਿਰਾਵਾ ਵੀ ਵੱਖਰਾ, ਕਲਚਰ ਤੌਰ ਤੇ ਵੀ ਵੱਖਰੇ ਨੇ। ਇੱਥੋਂ ਤੱਕ ਕਿ ਉਹਨਾਂ ਦਾ ਡੀ ਐਨ ਏ ਵੀ ਉਹਨਾਂ ਨਾਲੋਂ ਵੱਖਰਾ। ਕਿਉਂ ਵੱਖਰਾ? ਕਿਉਂਕਿ ਉਹ ਲੋਕ ਬਾਹਰੋਂ ਆ ਕੇ ਵਸੇ ਨੇ। ਜਦੋਂ ਡੀ ਐਨ ਏ ਦੀ ਜਾਂਚ ਕੀਤੀ ਗਈ ਤਾਂ ਖੋਜਕਰਤਾਵਾਂ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਰੋਮਾ ਪੀਪਲਸ ਯੂਰਪ ਦੇ ਲੋਕਾਂ ਨਾਲੋਂ ਭਾਰਤੀ ਲੋਕਾਂ ਦੇ ਜ਼ਿਆਦਾ ਨੇੜੇ ਨੇ ਤੇ ਭਾਰਤ ਦੇ ਵਿੱਚ ਪੰਜਾਬ ਅਤੇ ਰਾਜਸਥਾਨ ਦੇ ਲੋਕਾਂ ਦੇ ਜ਼ਿਆਦਾ ਨੇੜੇ ਨੇ। ਇਤਿਹਾਸਕ ਤੌਰ ਤੇ ਹੋਰ ਜਾਂਚ ਕੀਤੇ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਬੋਲਚਾਲ ਵਿੱਚ ਵੀ ਆਪਣੇ ਕੁਝ ਸ਼ਬਦ ਨੇ, ਉਹਨਾਂ ਦੇ ਕੁਝ ਰੀਤੀ ਰਿਵਾਜ ਵੀ ਆਪਣੇ ਨਾਲ ਮਿਲਦੇ ਨੇ। ਯਾਨੀ ਕਿ ਉਹ ਲੋਕ ਇੱਥੋਂ ਗਏ ਹੋਏ ਨੇ, ਉਹ ਰੋਮਾ ਪੀਪਲਸ ਰੋਮਾਨੀਆ ਦੇਸ਼ ਦੇ ਮੂਲ ਨਿਵਾਸੀ ਪੰਜਾਬ ਅਤੇ ਰਾਜਸਥਾਨ ਦੇ ਇਲਾਕਿਆਂ 'ਚੋਂ ਗਏ ਹੋਏ ਨੇ। ਤੇ ਡੀ ਐਨ ਏ ਦੀ ਜਾਂਚ ਤੋਂ ਇੱਕ ਇਹ ਵੀ ਪਤਾ ਲੱਗਦਾ ਕਿ ਇਹ ਜਿਹੜਾ ਸਮਾਂ ਸੀ, ਇਹ ਤਕਰੀਬਨ ਅਠਾਰਾਂ ਸੌ ਸਾਲ ਪਹਿਲਾਂ ਤੋਂ ਲੈ ਕੇ ਸੋਲਾਂ ਸੌ ਸਾਲ ਪਹਿਲਾਂ ਤੱਕ ਦਾ, ਯਾਨੀ ਦੋ ਸੌ ਏ ਡੀ ਤੋਂ ਲੈ ਕੇ ਚਾਰ ਸੌ ਏ ਡੀ ਦੇ ਵਿਚਕਾਰ ਇਹ ਲੋਕ ਉੱਥੇ ਜਾ ਕੇ ਵਸ ਗਏ ਨੇ। ਉਹਨਾਂ ਦੇ ਕੁਝ ਗੋਤ ਅਤੇ ਨਾਮ ਵੀ ਆਪਣੇ ਨਾਲ ਮਿਲਦੇ ਨੇ। ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਹ ਲੋਕ ਛੋਟੀ ਗਿਣਤੀ ਵਿੱਚ ਨਹੀਂ ਸੀ ਗਏ, ਬਲਕਿ ਦੋ ਤਿੰਨ ਸੌ ਸਾਲਾਂ ਤੱਕ ਉੱਥੇ ਜਾਂਦੇ ਰਹੇ, ਯਾਨੀ ਕਿ ਇੱਕ ਵੱਡਾ ਪਲਾਇਨ ਹੋਇਆ ਸੀ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਿਰਕਾਰ ਕਿਉਂ? ਜਦੋਂ ਆਪਣੇ ਇਤਿਹਾਸ ਵਿੱਚ ਖੋਜ ਕਰਦੇ ਹਾਂ ਤਾਂ ਇਸ ਦੇ ਆਪਾਂ ਨੂੰ ਜ਼ਿਆਦਾ ਕੋਈ ਸਬੂਤ ਜਾਂ ਫਿਰ ਜ਼ਿਆਦਾ ਕੋਈ ਲੇਖ ਲਿਖੇ ਹੋਏ ਨਹੀਂ ਮਿਲਦੇ। ਕੁਝ ਲੋਕਾਂ ਦਾ ਮੰਨਣਾ ਕਿ ਸ਼ਾਇਦ ਜਦੋਂ ਮਹਿਮੂਦ ਗਜ਼ਨਵੀ ਨੇ ਭਾਰਤ ਤੇ ਹਮਲਾ ਕੀਤਾ ਜਾਂ ਗੌਰੀ ਨੇ ਹਮਲਾ ਕੀਤਾ ਤਾਂ ਉਹ ਜਿਹੜੇ ਪੰਜਾਬ ਅਤੇ ਰਾਜਸਥਾਨ ਦੇ ਇਲਾਕੇ ਵਿੱਚ ਵਸੇ ਹੋਏ ਲੋਕ ਸੀਗੇ, ਉਹ ਇਹ ਇਲਾਕਾ ਛੱਡ ਕੇ ਯੂਰਪ ਚਲੇ ਗਏ। ਪਰ ਇੱਥੇ ਇੱਕ ਵੱਡੀ ਪ੍ਰੋਬਲਮ ਇਹ ਹੈ ਕਿ ਮਹਿਮੂਦ ਗਜ਼ਨਵੀ ਜਾਂ ਗੌਰੀ ਇਹ ਅੱਜ ਤੋਂ ਨੌ ਸੌ ਸਾਲ ਪਹਿਲਾਂ ਆਏ ਜਾਂ ਇੱਕ ਹਜ਼ਾਰ ਸਾਲ ਪਹਿਲਾਂ, ਪਰ ਜਿਹੜੇ ਰੋਮਾ ਪੀਪਲਸ ਨੇ, ਰੋਮਾਨੀ ਲੋਕ, ਉਹਨਾਂ ਦਾ ਇਤਿਹਾਸ ਸਤਾਰਾਂ ਅਠਾਰਾਂ ਸੌ ਸਾਲ ਪਹਿਲਾਂ ਜਾ ਕੇ ਮਿਲਦਾ, ਯਾਨੀ ਕਿ ਉਹ ਲੋਕ ਬਹੁਤ ਪਹਿਲਾਂ ਦੇ ਗਏ ਹੋਏ ਆ। ਸੋ ਉਦੋਂ ਕੀ ਹੋਇਆ ਸੀ? ਉਦੋਂ ਇੱਥੇ ਇਹੋ ਜਿਹਾ ਕੀ ਹੋਇਆ ਕਿ ਇੰਨੀ ਵੱਡੀ ਗਿਣਤੀ ਵਿੱਚ ਲੋਕ ਇਹ ਦੇਸ਼ ਛੱਡ ਕੇ ਯੂਰਪ ਵਿੱਚ ਜਾ ਕੇ ਵਸ ਗਏ? ਕੀ ਉਸ ਟਾਈਮ ਦੇ ਵਿੱਚ ਵੀ ਕੋਈ ਹਮਲਾ ਹੋਇਆ ਸੀਗਾ ਪੰਜਾਬ ਦੇ ਉੱਤੇ? ਵੈਸੇ ਤਾਂ ਇਹ ਸਮਾਂ ਐਸਾ ਸੀਗਾ ਜਦੋਂ ਕੁਸ਼ਾਣ ਵੰਸ਼ ਜਾਂ ਫਿਰ ਸ਼ਕ ਵੰਸ਼, ਉਹਨਾਂ ਦਾ ਰਾਜ ਸੀਗਾ ਭਾਰਤ ਦੇ ਉੱਤੇ। ਕੁਸ਼ਾਨਾਂ ਦਾ ਰਾਜ ਰਿਹਾ ਲਗਭਗ ਦੋ ਸੌ ਸਾਲ, ਸ਼ਕਾਂ ਦਾ ਰਾਜ ਰਿਹਾ ਲਗਭਗ ਦੋ ਸੌ ਸਾਲ। ਉਸ ਜ਼ਮਾਨੇ ਵਿੱਚ ਲੋਕ ਬਾਹਰ ਇਹ ਚਲੇ ਗਏ, ਕੀ ਇਹਨਾਂ ਨੂੰ ਕੋਈ ਖਤਰਾ ਸੀ? ਕੀ ਇਸ ਇਲਾਕੇ ਵਿੱਚ ਕੋਈ ਮਾਰ ਧਾੜ ਹੁੰਦੀ ਸੀ, ਜਾਂ ਹੋ ਸਕਦਾ ਇੱਥੇ ਇਹਨਾਂ ਦਾ ਕਤਲੇਆਮ ਕੀਤਾ ਜਾਂਦਾ ਹੋਵੇ ਤਾਂ ਹੀ ਛੱਡ ਕੇ ਚਲੇ ਗਏ? ਜਿੱਥੋਂ ਤੱਕ ਮੈਂ ਜਾਂਚ ਕੀਤੀ ਆ, ਇਤਿਹਾਸ ਤੋਂ ਪੜ੍ਹੇ ਤੋਂ ਪਤਾ ਲੱਗਦਾ ਕਿ ਸ਼ਾਇਦ ਡਰ ਮਾਰੇ ਨਹੀਂ, ਸਗੋਂ ਇਹਨਾਂ ਦੇ ਬਾਹਰ ਜਾਣ ਦਾ ਕਾਰਨ ਸੀਗਾ ਵਪਾਰ।
ਉਹਨਾਂ ਸਮਿਆਂ ਦੇ ਵਿੱਚ ਯੂਰਪ ਦੇ ਮੁਲਕਾਂ ਨਾਲ ਭਾਰਤ ਤੋਂ ਬਹੁਤ ਜ਼ਿਆਦਾ ਵਪਾਰ ਹੁੰਦਾ ਸੀਗਾ। ਇੱਕ ਤਾਂ ਸਿਲਕ ਰੂਟ, ਜਿਹੜਾ ਸਿਲਕ ਦਾ ਵਪਾਰ ਜਿਹਦੇ ਰਸਤੇ ਅੱਗੇ ਚੀਨ ਨਾਲ ਵੀ ਜੁੜੇ ਹੋਏ ਨੇ, ਉਹ ਮੇਨ ਵਪਾਰ ਸੀਗਾ। ਉਹਦੇ ਜ਼ਰੀਏ ਵੀ ਬਹੁਤ ਸਾਰੇ ਲੋਕ ਯੂਰਪ ਜਾਂਦੇ ਜਾਂ ਯੂਰਪ ਤੋਂ ਲੋਕ ਇੱਥੇ ਆਉਂਦੇ। ਪਰ ਦੂਜਾ ਵੱਡਾ ਵਪਾਰ ਸੀਗਾ ਮਸਾਲਿਆਂ ਦਾ ਵਪਾਰ, ਜੋ ਕਿ ਭਾਰਤ ਤੋਂ ਹੁੰਦਾ ਸੀਗਾ ਯੂਰਪ ਵੱਲ ਨੂੰ, ਅਤੇ ਕਾਟਨ ਦਾ ਵੀ ਵਪਾਰ ਕਹਿੰਦੇ ਆ ਕਿ ਹੁੰਦਾ ਰਿਹਾ, ਯਾਨੀ ਕਿ ਕਪਾਹ ਦਾ ਵਪਾਰ, ਇਹ ਸਭ ਚੀਜ਼ਾਂ। ਸੋ ਕਿਤੇ ਨਾ ਕਿਤੇ ਇੱਦਾਂ ਲੱਗਦਾ ਕਿ ਇੱਥੋਂ ਦੇ ਲੋਕ ਆਪਣਾ ਸਮਾਨ ਵੇਚਣ ਲਈ ਉੱਧਰ ਜਾਂਦੇ ਸੀਗੇ, ਉੱਥੋਂ ਦੀ ਆਬੋ ਹਵਾ, ਉੱਥੋਂ ਦਾ ਵਾਤਾਵਰਨ ਦੇਖ ਕੇ ਜਾਂ ਫਿਰ ਆਪਣਾ ਸਮਾਨ ਉੱਥੇ ਮਹਿੰਗਾ ਵਿਕਦਾ ਦੇਖ ਕੇ ਇਹ ਲੋਕ ਉੱਥੇ ਹੀ ਵਸ ਗਏ। ਹੌਲੀ ਹੌਲੀ ਇਹ ਲੋਕ ਆਪਣੇ ਪਰਿਵਾਰਾਂ ਨੂੰ ਵੀ ਇੱਧਰੋਂ ਲਿਜਾਣ ਲੱਗ ਗਏ। ਕਿਤੇ ਨਾ ਕਿਤੇ ਇਹ ਜਿਹੜੀ ਵਜ੍ਹਾ ਵਪਾਰ ਕਿ ਆਪਦਾ ਸਮਾਨ ਵੇਚਣ ਜਾਂਦੇ ਸੀਗੇ ਉੱਧਰ ਕੁਝ ਲੋਕਾਂ ਦੇ ਨਾਲ ਮਿਲ ਕੇ, ਇੱਕ ਰੂਟ ਬਣਿਆ ਹੋਇਆ ਸੀ, ਮਸਾਲੇ ਵੇਚਣ ਜਾਂਦੇ ਸੀ, ਕਾਟਨ ਵੇਚਣ ਜਾਂਦੇ ਸੀ, ਕੁਝ ਹੋਰ ਵਸਤਾਂ ਵੀ ਵੇਚਣ ਜਾਂਦੇ ਸੀ। ਇੱਥੋਂ ਨਾਲੋਂ ਜ਼ਿਆਦਾ ਉੱਧਰ ਉਹਨਾਂ ਨੂੰ ਵਪਾਰ 'ਚ ਫਾਇਦਾ ਸੀ, ਉਹ ਲੋਕ ਆਪਣੇ ਪਰਿਵਾਰ ਵੀ ਲਿਜਾਣ ਲੱਗੇ ਉੱਥੇ। ਇਸ ਤਰ੍ਹਾਂ ਹੌਲੀ ਹੌਲੀ ਜਿਵੇਂ ਹੁਣ ਆਪਣਾ ਪਲਾਇਨ ਆਪਾਂ ਕਹਿ ਰਹੇ ਹਾਂ ਹੋ ਰਿਹਾ ਕਿ ਵੱਡੀ ਗਿਣਤੀ ਵਿੱਚ ਲੋਕ ਉੱਧਰ ਜਾ ਕੇ ਵਸ ਰਹੇ ਆ, ਉਦੋਂ ਵੀ ਇੱਦਾਂ ਇਹ ਇੱਕ ਸਰਕਲ ਚੱਲਿਆ ਜਿਹੜਾ ਤਕਰੀਬਨ ਦੋ ਢਾਈ ਸੌ ਸਾਲ ਤੱਕ ਚੱਲਦਾ ਰਿਹਾ ਕਿ ਇੱਥੋਂ ਉੱਧਰ ਲੋਕ ਜਾ ਕੇ ਵਸ ਗਏ। ਉੱਧਰ ਜ਼ਮੀਨ ਖੁੱਲ੍ਹੀ ਹੋਣੀ ਆ, ਉਹ ਇਲਾਕਾ ਬਹੁਤ ਖੁੱਲ੍ਹਾ ਹੋਣਾ, ਇੱਥੇ ਕਮੀ ਹੋਣੀ ਆ। ਭਾਰਤ ਵਿੱਚ ਤਾਂ ਲੋਕ ਹਜ਼ਾਰਾਂ ਸਾਲਾਂ ਤੋਂ ਰਹਿ ਰਹੇ ਆ, ਉਹ ਜਿੰਨਾ ਉਹਨਾਂ ਨੂੰ ਇੱਧਰ ਨਹੀਂ ਸੀ ਮਿਲਦਾ, ਇਲਾਕਾ ਹੋਵੇ ਚਾਹੇ ਜ਼ਮੀਨ ਹੋਵੇ ਚਾਹੇ ਪੈਸਾ ਟਕਾ ਹੋਵੇ, ਵਪਾਰ ਵਿੱਚ ਵਾਧਾ ਹੋਵੇ, ਉਦੋਂ ਕਿਤੇ ਜ਼ਿਆਦਾ ਉਹਨਾਂ ਨੂੰ ਉੱਥੇ ਮਿਲਿਆ। ਉਹ ਖੁੱਲ੍ਹੀਆਂ ਜ਼ਮੀਨਾਂ ਦੇਖੀਆਂ ਉਹਨਾਂ ਨੇ, ਖੁੱਲ੍ਹੇ ਜੰਗਲ, ਖੁੱਲ੍ਹੇ ਇਲਾਕੇ ਅਤੇ ਖੁੱਲ੍ਹਾ ਵਪਾਰ, ਇਹਨਾਂ ਦੇ ਸਮਾਨ ਦੀ ਉੱਥੇ ਕਦਰ ਸੀ। ਬਹੁਤ ਮਹਿੰਗੇ ਭਾਅ 'ਤੇ ਉੱਧਰੋਂ ਸਮਾਨ ਖਰੀਦਿਆ ਜਾਂਦਾ ਸੀ। ਇਹ ਯੂਰਪ ਦਾ ਇਤਿਹਾਸ ਵੀ ਦੱਸਦਾ ਕਿ ਭਾਰਤ ਤੋਂ ਕਿੰਨੇ ਮਹਿੰਗੇ ਮਸਾਲੇ ਉਹ ਲੋਕ ਖਰੀਦਦੇ ਸੀ, ਸੋਨੇ ਚਾਂਦੀ ਦੇ ਭਾਅ ਦੇ ਬਰਾਬਰ ਮਸਾਲਿਆਂ ਦਾ ਭਾਅ ਸੀ। ਸੋ ਇਹੀ ਇੱਕ ਮੇਨ ਵਜ੍ਹਾ ਲੱਗਦੀ ਹੈ ਪਲਾਇਨ ਦੀ ਕਿ ਆਪਣੇ ਲੋਕ ਉੱਥੇ ਵਸੀ ਗਏ ਅਤੇ ਫਿਰ ਕਦੇ ਵਾਪਸ ਹੀ ਨਹੀਂ ਆਏ, ਹੌਲੀ ਹੌਲੀ ਭੁੱਲ ਗਏ ਕਿ ਅਸੀਂ ਕਿੱਥੋਂ ਆਏ ਸੀ। ਇਹ ਗੱਲ ਸੱਚ ਆ, ਉਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਸਾਡਾ ਪਿਛੋਕੜ ਕੀ ਹੈ। ਹਾਲਾਂਕਿ ਕੁਝ ਪੁਰਾਤਨ ਉਹਨਾਂ ਦੇ ਰੀਤੀ ਰਿਵਾਜ ਹਨਾ, ਕੁਝ ਰਵਾਇਤਾਂ ਕਹਿ ਲਓ, ਕੁਝ ਪਰੰਪਰਾਵਾਂ ਜਾਂ ਕੁਝ ਲਿਖੇ ਹੋਏ ਕੁਝ ਪੁਰਾਣੇ ਦਸਤਾਵੇਜ਼ ਹੁੰਦੇ ਆ, ਉਹ ਕੁਝ ਮਿਲਦੇ ਆ ਜੋ ਜੋੜਦੇ ਆ ਕਿ ਇਹ ਲੋਕ ਭਾਰਤੀ ਮੂਲ ਨਾਲ ਸੰਬੰਧ ਰੱਖਦੇ ਨੇ। ਪਰ ਜੋ ਉੱਥੇ ਅੱਜ ਕੱਲ੍ਹ ਲੋਕ ਆ ਉਹਨਾਂ ਨੂੰ ਵਾਕਈ ਇਹ ਨਹੀਂ ਪਤਾ ਕਿ ਅਸੀਂ ਕਿੱਥੋਂ ਆਏ ਆ। ਨਾਲੇ ਉਹ ਇਹ ਜਾਣਦੇ ਨੇ ਕਿ ਅਸੀਂ ਯੂਰਪ ਦੇ ਬਾਕੀ ਲੋਕਾਂ ਨਾਲੋਂ ਵੱਖਰੇ ਆ। ਤੁਸੀਂ ਕਦੇ ਗੂਗਲ 'ਤੇ ਸਰਚ ਕਰ ਲਿਓ ਰੋਮਾ ਪੀਪਲਸ, ਰੋਮਾਨੀ ਪੀਪਲਸ, ਉਹਨਾਂ ਦੀਆਂ ਫੋਟੋਆਂ ਤੁਹਾਡੇ ਮੂਹਰੇ ਆ ਜਾਣਗੀਆਂ। ਤੁਸੀਂ ਖੁਦ ਨੋਟਿਸ ਕਰਿਓ ਕਿ ਇਹ ਲੋਕ ਯੂਰਪ ਦੇ ਨੇ ਜਾਂ ਇਹ ਲੋਕ ਇੱਥੋਂ ਦੇ ਨੇ। ਸੋ ਇਹ ਸੱਚ ਆ, ਉਹ ਇੱਥੋਂ ਗਏ ਆ। ਯਾਨੀ ਉਦੋਂ ਵੀ ਲੋਕ ਇੱਥੋਂ ਗਏ ਸੀਗੇ, ਉਦੋਂ ਵੀ ਪਲਾਇਨ ਹੋਇਆ ਸੀ, ਬਟ ਪੰਜਾਬ ਤਾਂ ਖਾਲੀ ਨਹੀਂ ਹੋਇਆ। ਸੋ ਇਹ ਹੁਣ ਵੀ ਆ, ਹੁਣ ਵੀ ਪਲਾਇਨ ਹੋ ਰਿਹਾ, ਬਟ ਇਹ ਪਲਾਇਨ ਇੱਕ ਦਿਨ ਰੁਕ ਜਾਏਗਾ ਅਤੇ ਪੰਜਾਬ ਖਾਲੀ ਨਹੀਂ ਹੋਣਾ।
ਫਿਰ ਅੱਜ ਤੋਂ ਪੰਜ ਸੌ ਸਾਲ ਬਾਅਦ, ਹਜ਼ਾਰ ਸਾਲ ਬਾਅਦ ਆਪਾਂ ਕੋਈ ਇਤਿਹਾਸਕਾਰ ਗੱਲਾਂ ਕਰਿਆ ਕਰਨਗੇ ਵੀ ਯਾਰ ਫਲਾਨੇ ਦੇਸ਼ ਦੇ ਲੋਕ ਆ ਜਿਹੜੇ, ਇਹ ਇੱਥੋਂ ਦੇ ਲੱਗਦੇ ਨਹੀਂ, ਸ਼ਾਇਦ ਕੈਨੇਡਾ ਬਾਰੇ ਗੱਲਾਂ ਹੋਣਗੀਆਂ ਕਿ ਇਹ ਲੋਕ ਵੱਖਰੇ ਆ ਇਹਨਾਂ ਨਾਲੋਂ। ਤਾਂ ਉਦੋਂ ਫਿਰ ਪਤਾ ਲੱਗੇਗਾ ਕਿ ਨਹੀਂ, ਇਹ ਲੋਕ ਭਾਰਤ ਚੋਂ ਆਏ ਸੀ, ਪੰਜਾਬ ਚੋਂ ਆਏ ਸੀ। ਤਾਂ ਮੇਰੇ ਇਹ ਵੀਡੀਓ ਬਣਾਉਣ ਦਾ ਮਕਸਦ, ਇਹ ਦੱਸਣ ਦਾ ਮਕਸਦ ਇਹ ਆ ਕਿ ਪਲਾਇਨ ਤਾਂ ਸਦੀਆਂ ਤੋਂ ਹੀ ਹੁੰਦਾ ਆਇਆ, ਲੋਕ ਆਉਂਦੇ ਵੀ ਰਹੇ ਆ ਇੱਧਰ ਤੇ ਲੋਕ ਇੱਧਰੋਂ ਜਾਂਦੇ ਵੀ ਰਹੇ ਆ, ਪੱਕੇ ਤੌਰ ਤੇ ਵੀ ਉੱਧਰ ਜਾ ਕੇ ਵਸਦੇ ਰਹੇ ਆ। ਤੁਹਾਨੂੰ ਮੇਰੀ ਇਹ ਜਾਣਕਾਰੀ ਕਿਵੇਂ ਲੱਗੀ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਦੱਸਿਓ। ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਬਾ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।